ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਦਾ ਸੁਪਨਾ ਹੈ ਕਿ ਜਿੰਨਾ ਅਸੀਂ ਪਾਣੀ ਆ ਜਿਹੜਾ ਧਰਤੀ ਦੇ ਵਿੱਚ ਪਾਣੀ ਆ ਉਹਨੂੰ ਅਸੀਂ ਲਗਾਤਾਰ ਕੱਢ ਰਹੇ, ਉਹਨੂੰ ਰੋਕਣ ਵਾਸਤੇ ਜਿਹੜੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਸੀ ਵੀ ਜਿੰਨਾ ਨਹਿਰੀ ਪਾਣੀ ਆ ਅਸੀਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਕੇ ਔਰ ਹਰ ਇੱਕ ਖੇਤ ਤੱਕ ਹੈ ਜਿਹੜਾ ਨਹਿਰੀ ਪਾਣੀ ਆ ਉਹਨੂੰ ਪਹੁੰਚਾ ਸਕੀਏ, ਔਰ ਜਿੱਥੇ ਪੀਣ ਵਾਲਾ ਪਾਣੀ ਆ ਉਹ ਵੀ ਨਹਿਰੀ ਪਾਣੀ ਅਸੀਂ ਵਰਤ ਸਕੀਏ, ਔਰ ਜਿਹੜਾ ਕੋਈ ਬੁੱਢੇ ਨਾਲ ਨਾਲੇ ਦੀ ਜਿਹੜੀ ਸਮੱਸਿਆ ਉਹਦੇ ਵੀ ਜਿਹੜਾ ਮਸਲਾ ਉਹਨੂੰ ਵੀ ਹੱਲ ਕਰ ਸਕੀਏ। ਸੋ ਉਹਦੇ ਸੰਬੰਧਿਤ ਹੀ ਜਿਹੜਾ ਹੈਗਾ ਇੱਥੇ ਲੁਧਿਆਣਾ ਵਿਖੇ ਮੀਟਿੰਗ ਰੱਖੀ ਗਈ ਸੀ। ਸੋ ਮੇਰੀ ਕੋਸ਼ਿਸ਼ ਹੈ ਕਿ ਮੇਰੇ ਲਵੇ ਨਾ ਕੋਈ ਆਵੇ, ਮੈਂ ਜਾ ਕੇ ਉਸ ਏਰੀਏ ਦੇ ਵਿੱਚ ਜਾ ਕੇ ਮੀਟਿੰਗ ਕਰੀਏ, ਉੱਥੇ ਦੀਆਂ ਸਮੱਸਿਆਵਾਂ ਉੱਥੇ ਜਾ ਕੇ ਸੁਣੀਏ। ਉਹਦੇ ਤਹਿਤ ਹੀ ਪਹਿਲੀ ਮੀਟਿੰਗ ਪਟਿਆਲਾ ਵਿਖੇ ਰੱਖੀ ਗਈ ਸੀ, ਦੂਜੀ ਮੀਟਿੰਗ ਇੱਥੇ ਰੱਖੀ ਗਈ ਆ, ਔਰ ਹੁਣ ਮੀਟਿੰਗ ਹੈ ਜਿਹੜੀ ਮੋਗੇ ਰੱਖੀ ਗਈ ਆ, ਜਿਹਦੇ ਨਾਲ ਸਾਡੇ ਜਿਹੜੇ ਐਮ ਐਲ ਏ ਸਾਹਿਬਾਨ ਨੇ ਆਪਣੇ ਆਪਣੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਵੀ ਇੱਥੇ ਆ ਕੇ ਉਹ ਵੀ ਆਪਣੀਆਂ ਸਮੱਸਿਆਵਾਂ ਨੇ ਜਿਹੜੀਆਂ ਹਲਕੇ ਦੀਆਂ ਉਹ ਵੀ ਦੱਸਣ। ਦੇਖੋ, ਉਹਨਾਂ ਦਾ ਵੀ ਹਲਕਾ ਇਹਦੇ ਵਿੱਚ ਪੈਂਦਾ, ਸੋ ਇਸ ਕਰਕੇ ਉਹ ਵੀ ਇੱਥੇ ਆਏ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਨਹਿਰੀ ਪਾਣੀ ਆ ਉਹਨੂੰ ਵੱਧ ਤੋਂ ਵੱਧ ਅਸੀਂ ਜਿਹੜਾ ਆਪਣੇ ਵਾਸਤੇ ਵਰਤਿਆ ਜਾ।
ਸਿੰਚਾਈ ਵਾਲਾ ਪਾਣੀ, ਉਹਦੀ ਸੰਭਾਲ, ਡਰੇਨਾਂ ਦੀ ਸੰਭਾਲ ਤੇ ਬੁੱਢੇ ਨਾਲੇ ਤੇ ਜਾਂ ਜਿੰਨੀਆਂ ਵੀ ਨਹਿਰਾਂ ਵਗਦੀਆਂ ਉਹਨਾਂ ਦੀ ਸਫਾਈ ਦੇ ਸੰਬੰਧੀ ਜਿਹੜੀ ਹੈ ਗੱਲਬਾਤ ਹੋਈ ਹੈ। ਸਾਡੇ ਬਹੁਤ ਸਤਿਕਾਰਯੋਗ ਚੇਤਨ ਸਿੰਘ ਜੌੜਾਮਾਜਰਾ ਮੰਤਰੀ ਸਾਹਿਬ, ਡਿਪਟੀ ਸਪੀਕਰ ਰੋੜੀ ਸਾਹਿਬ ਤੇ ਸਮੁੱਚੇ ਐਮ ਐਲ ਏ ਸਾਹਿਬਾਨ, ਪੰਜਾਬ ਦੇ ਆਲਾ ਅਧਿਕਾਰੀ ਇਹਦੇ ਵਿੱਚ ਅੱਜ ਜਿਹੜੇ ਸ਼ਾਮਲ।
ਇੱਕ ਨਹਿਰੀ ਪਾਣੀ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਯਤਨ ਕੀਤੇ ਜਾ ਰਹੇ ਨੇ ਜੀ, ਉਸ ਅਧੀਨ ਜਿਹੜੇ ਪ੍ਰੋਜੈਕਟ।
ਬਿਲਕੁਲ ਉਹਦੇ ਜਲਦੀ ਪਹਿਲ ਕਦਮੀ ਕੀਤੀ ਜਾ ਰਹੀ ਹੈ, ਜਿੰਨੀ ਜਲਦੀ ਹੋ ਸਕੇਗਾ ਲੋਕਾਂ ਨੂੰ ਪਾਣੀ ਮੁਹੱਈਆ ਕਰਾਵਾਂਗੇ, ਕਿਉਂਕਿ ਪਾਣੀ ਡੇਢ ਮੀਟਰ ਹਰ ਸਾਲ ਜਿਹੜਾ ਥੱਲੇ ਚਲਿਆ ਜਾਂਦਾ, ਉਹਨੂੰ ਰੋਕਣ ਦਾ ਜਿਹੜਾ ਪੁਰਜ਼ੋਰ ਜਿਹੜੀ ਹੈ ਸਾਡੀ ਯਤਨ।